ਕੁਰਾਲੀ ਦੇ ਵਿੱਚ ਕਾਂਗਰਸ ਵੱਲੋਂ 16 ਤਰੀਕ ਨੂੰ ਇੱਕ ਇਕੱਠ ਰੱਖਿਆ ਗਿਆ, ਜਿਸ ਨੂੰ ਕਿ ਰੋਸ ਰੈਲੀ ਦਾ ਨਾਮ ਵੀ ਦਿੱਤਾ ਗਿਆ, ਕਿਉਂਕਿ ਕੁਰਾਲੀ ਦੇ ਸ਼ਹਿਰ ਦੇ ਹਾਲਾਤ ਇੰਜ ਨੇ ਜਿਵੇਂ ਕਿ ਕੋਈ ਪਿੰਡ ਹੋਵੇ, ਉਹ ਵੀ ਪਿੰਡ ਬਿਹਾਰ ਦਾ ਹੋਵੇ ਤੇ ਪਿਛੜਿਆ ਹੋਇਆ ਹੋਵੇ। ਨਗਰ ਕੌਂਸਲ ਤੇ ਕਾਂਗਰਸੀ ਦਾ ਕਬਜ਼ਾ ਹੈ, ਕਿਉਂਕਿ ਨਗਰ ਕੌਂਸਲ ਦੇ ਵਿੱਚ ਕਾਂਗਰਸੀ ਪ੍ਰਧਾਨ ਨੇ, ਪਰ ਸੜਕਾਂ ਦੇ ਹਾਲਾਤ ਤੁਹਾਡੇ ਸਾਹਮਣੇ ਹੀ ਨੇ। ਇਸੀ ਤਹਿਤ ਕੁਰਾਲੀ ਦੇ ਹੋਰ ਵਾਰਡਾਂ ਦੀ ਗੱਲ ਕਰੀਏ ਤਾਂ ਕੁਰਾਲੀ ਦਾ ਸਿੰਘਪੁਰਾ ਰੋਡ ਵੈਂਟੀਲੇਟਰ ਤੇ ਪਹੁੰਚਿਆ ਹੋਇਆ ਹੈ। ਵਾਰਡ ਨੰਬਰ 12 ਦੇ ਹਾਲਾਤ ਦੇਖੋ, ਉਰੇ ਰਸਤਾ ਬਿਲਕੁਲ ਬੰਦ ਪਿਆ ਹੋਇਆ ਹੈ ਤੇ ਕਾਂਗਰਸ ਵੱਲੋਂ ਇੱਕ ਰੈਲੀ ਕੀਤੀ ਜਾ ਰਹੀ ਹੈ, ਜਿਸ ਨੂੰ ਕਿ ਰੋਸ ਰੈਲੀ ਦਾ ਨਾਮ ਦਿੱਤਾ ਗਿਆ ਹੈ।
ਉਹ ਮਹਾਰਾਜ, ਇਹ ਰੈਲੀ ਤੁਸੀਂ ਅਰੁਣ ਜੀ ਕਿਉਂ ਗਲਤ ਬੋਲ ਰਹੇ ਹੋ? ਉਦਘਾਟਨ ਹੋਣਾ ਉਰੇ ਵੜਿੰਗ ਸਾਹਿਬ ਤੇ। ਆਹ ਨਾਇਗਰਾ ਫਾਲ ਆ ਗਿਆ ਜੀ, ਬਿੱਟੇ ਦੇ ਘਰ ਮੂਹਰੇ ਆ ਜੀ, ਉੱਥੇ ਜਾ ਕੇ ਆਪਣਾ ਜੀ ਡਬਈ ਵਾਲੇ ਨਾ ਫੁਹਾਰੇ ਆ ਰਹੇ ਆ ਜੀ ਉੱਥੇ ਮਹਾਰਾਜ। ਦੋ ਚੀਜ਼ਾਂ ਚੱਲਣਗੀਆਂ ਬਰਾਬਰ ਜੀ। ਹੁਣ ਇਹ 'ਚ ਰੋਸ ਰੈਲੀ ਕਿੱਥੇ ਹੈ ਜੀ?
ਨਹੀਂ, ਜਿਹੜੇ ਉਹ ਕਹਿ ਰਹੇ ਆ, ਉਹ ਤਾਂ ਐਂ ਕਹਿ ਰਹੇ ਆ ਵੀ ਰੋਸ ਰੈਲੀ ਹੈ, ਪੋਸਟਰ ਲੱਗੇ ਹੋਏ ਆ ਸ਼ਹਿਰ ਦੇ ਵਿੱਚ ਵੀ ਰੋਸ ਰੈਲੀ ਹੈ, ਬਹੁਤ ਬੜਾ ਰੋਸ ਹੈ। ਇਹ ਪਤਾ ਨਹੀਂ ਕਾਹਦਾ ਰੋਸ ਹੈ।
ਉਹ ਫੋਸ ਰੈਲੀ ਹੈ ਜੀ, ਰੋਸ ਰੈਲੀ ਨਹੀਂ ਹੈਗੀ ਜੀ। ਉਹ ਫੋਸ ਰੈਲੀ ਹੈ ਜੀ, ਰੋਸ ਰੈਲੀ ਨਹੀਂ ਹੈਗੀ ਜੀ। ਕਹਿੰਦੇ ਜੀ ਜਿੱਥੇ ਕੋਈ ਕੰਮ ਨਹੀਂ ਹੋਣਾ ਉੱਥੇ ਰੋਸ ਰੈਲੀ। ਸਿੰਘਪੁਰਾ ਰੋਡ ਸਾਰਾ ਟੁੱਟਿਆ ਪਿਆ, ਪਿਆ ਕਿ ਟੁੱਟਿਆ ਕਿ ਨਹੀਂ ਜੀ? ਉੱਥੇ ਰੋਸ ਰੈਲੀ ਹੋਈ ਹੈ ਕੋਈ?
ਰੋਡ ਤੇ ਨਗਰ ਕੌਂਸਲ ਵੱਲੋਂ ਪਹਿਲਾਂ ਲੱਖਾਂ ਰੁਪਏ ਲਾਏ ਗਏ ਆ, ਕਹਿੰਦੇ ਅਸੀਂ ਠੀਕ ਕਰਤੇ, ਤੁਸੀਂ ਕਹਿੰਦੇ ਉੱਥੇ ਹਾਲਾਤ ਖਰਾਬ ਹੈ। ਉੱਥੇ ਤਾਂ ਲੱਖਾਂ ਰੁਪਏ ਲਾਏ ਤੇ ਪਹਿਲਾਂ 6 ਮਹੀਨੇ ਟੋਆ ਪੱਟ ਕੇ ਰੱਖੀ ਰੱਖਿਆ।
ਅਰੁਣ ਜੀ, ਪਹਿਲਾਂ ਪੂਰੀ ਆਪਣੀ ਨੌਲੇਜ ਸਹੀ ਕਰੋ, ਉੱਥੇ ਕਰੋੜਾਂ ਲੱਗਿਆ, ਲੱਖਾਂ ਨਹੀਂ।
ਰਾਜਾ ਵੜਿੰਗ ਰੈਲੀ ਕਰ ਰਹੇ ਆ, ਕੀ ਲੱਗਦਾ ਨਹੀਂ ਰਾਜਾ ਵੜਿੰਗ ਸਾਹਿਬ ਨੂੰ ਇੱਥੇ ਆ ਕੇ ਦੇਖਣਾ ਚਾਹੀਦਾ ਤਾਂ ਵੀ ਇੱਥੇ ਰੈਲੀ ਕਰੋ? ਰੋਸ ਤਾਂ ਉਰੇ ਹੋਣਾ ਚਾਹੀਦਾ, ਸਾਫ਼ ਸੁਥਰੇ ਪਲਾਟ ਦੇ ਵਿੱਚ ਬੈਠ ਕੇ ਲੋਕਾਂ ਨੂੰ ਆਪਣੇ ਜੁਮਲੇ ਸੁਣਾ ਕੇ, ਕਦੇ ਕਹਿੰਦੇ ਤੇ ਉਹ ਵਿਆਹ ਲਈ ਗੱਡੀਆਂ ਫੁੱਲਾਂ ਨਾਲ ਸਜਾ ਕੇ ਦਊਂਗੇ, ਉੱਥੇ ਰੈਲੀ ਕਰਨ ਦਾ ਕੀ ਫਾਇਦਾ? ਲੱਗਦਾ ਨਹੀਂ ਵੀ ਇੱਥੇ ਲੋਕਾਂ ਦੀ ਦਰਦ ਹੈ, ਲੋਕਾਂ ਨੂੰ ਚਾਹੀਦਾ ਵੀ ਸੜਕ ਬਣੇ ਤਾਂ ਉਰੇ ਰੋਸ ਰੈਲੀ ਕਰੇ?
ਪਹਿਲਾਂ ਤਾਂ ਇਹਦੀ ਆਪਣੀ ਲੜਾਈ ਨਹੀਂ ਮੁੱਕਦੀ। ਸਿੱਧੂ ਕਹਿੰਦਾ ਮੇਰੀ ਰੋਸ ਰੈਲੀ ਹੈ, ਇਹ ਕਹਿੰਦਾ ਮੇਰੀ ਰੋਸ ਰੈਲੀ ਹੈ। ਹੁਣ ਸੀਨ ਇਹ ਹਲਝਿਆ ਹੋਇਆ ਜੀ ਵੀ ਉਰੇ ਵਾਲਾ ਕਿਆ ਬਣੂਗਾ ਜੀ?
ਮਤਲਬ ਇਹ ਕਿਹਾ ਜਾ ਸਕਦਾ ਵੀ ਕੁਰਾਲੀ ਸ਼ਹਿਰ ਦੇ ਹਾਲਾਤ ਮਾੜੇ ਹੈ, ਚਾਹੇ ਕੋਈ ਵੀ ਸਰਕਾਰ ਆਵੇ, ਚਾਹੇ ਕਾਂਗਰਸ ਦੀ ਸਰਕਾਰ ਰਵੇ, ਚਾਹੇ ਆਪ ਦੀ ਸਰਕਾਰ ਆ ਜਾਵੇ।
ਉਹ ਇੱਕ ਕਹਾਵਤ ਹੈ, ਕਹਿੰਦੇ ਮੇਰੀ ਫੱਤੋ ਦੇ ਯਾਰ ਬੁਰੇ ਨੇ, ਉਹ ਸਾਰੇ ਉਰੇ ਆਹੀ ਹੈ।
ਹੁਣ ਕਿਹਨੂੰ ਕਹੀਏ? ਜੇ ਤਾਂ ਜਾਂਦੇ ਆ ਕਮੇਟੀ 'ਚ, ਉਹ ਕਹਿ ਦਿੰਦੇ ਆ ਹਲੇ ਜੀ ਇਹਦਾ ਮਤਾ ਪਾਇਆ ਹੋਇਆ ਜੀ, ਐਮਸੀ ਨਹੀਂ ਸੁਣਦਾ। ਐਮਸੀ ਨੂੰ ਪੁੱਛ ਲਓ, ਉਹ ਕਹਿੰਦਾ ਮੇਰੀ ਪ੍ਰਧਾਨ ਨਹੀਂ ਸੁਣਦਾ। ਜੇ ਦੂਹਾਂ ਨੂੰ ਕਹਿੰਦੇ ਆ, ਉਹ ਕਹਿੰਦੇ ਉੱਪਰ ਤੇ ਮੈਡਮ ਨਹੀਂ ਸੁਣਦੀ। ਹੁਣ ਕਿਹਨੂੰ ਸੁਣਾਈਏ? ਇਹ ਮਹੱਲੇ ਵਾਲਿਆਂ ਨੂੰ ਕਹਿਣਾ ਵੀ ਕਿਸ਼ਤੀਆਂ ਲਾਓ ਜੀ, ਆਪਣੇ ਕਿਸ਼ਤੀਆਂ ਲਾ ਲਓ। ਸੁਖਬੀਰ ਬਾਦਲ ਕਹੀ ਨਾ ਪਾਣੀ 'ਚ ਕਿਸ਼ਤੀਆਂ ਚਲਾ ਦੇਣੀਆਂ, ਇਹਨਾਂ ਨੇ ਕੁਰਾਲੀ 'ਚ ਚਲਾ ਦੇਣੀਆਂ।
ਜਿਹੜੀ ਰਾਜਾ ਵੜਿੰਗ ਸਾਹਿਬ ਆ ਰਹੇ ਹੈ, ਰੋਸ ਰੈਲੀ ਹੋ ਰਹੀ ਹੈ, ਉਹਦਾ ਕੋਈ ਸ਼ਹਿਰ ਵਾਸੀਆਂ ਨੂੰ ਫਾਇਦਾ ਹੋਵੇਗਾ?
ਦੇਖੋ ਜੀ, ਇਹ ਟਿਕਟਾਂ ਲੈਣ ਦੇ ਤਰੀਕੇ ਆ, ਐ ਨਹੀਂ ਟਿਕਟਾਂ ਮਿਲਣੀਆਂ।
ਨਹੀਂ, ਟਿਕਟਾਂ ਕਾਹਦੀਆਂ? ਟ੍ਰੇਨ ਦੀ ਟਿਕਟਾਂ, ਜਹਾਜ਼ ਦੀ ਟਿਕਟਾਂ, ਕਾਹਦੀ ਟਿਕਟਾਂ?
ਮਹਾਰਾਜ ਐਮਐਲਏ ਦੀਆਂ। ਜਿਤਨਾ ਮੁਲਕ ਉਹਨਾਂ ਦੇ ਮਹੱਲੇ 'ਚ ਵੀ ਨਹੀਂ ਹੈਗਾ। ਇਹ ਭੁਲੇਖਾ ਹੈ, ਕੱਢ ਲੈਣ ਦਿਓ ਜੀ। ਮੈਂ ਅਹੁਦਾ ਲੈਣਾ, ਮੈਂ ਕੁਛ ਲੈਣਾ, ਪਹਿਲਾਂ ਕਰੋੜ ਕੁ ਰੁਪਈਆ ਲਾ ਲਿਆ ਹੋਣਾ, ਰਹਿੰਦਾ ਖੁੰਦਾ ਹੁਣ ਜ਼ੋਰ ਲਾ ਲੈਣਾ। ਕੱਢਣੇ ਪਾਉਣੇ ਨੂੰ ਕੁਛ ਨਹੀਂ। ਇੱਥੇ ਕੰਗ ਨੂੰ ਨਹੀਂ ਪੁੱਛਿਆ ਇਹਨਾਂ ਨੇ, ਇਹਨੂੰ ਕਿੱਥੇ ਪੁੱਛਣਾ? ਉਹੀ ਕੰਗ ਤਾਂ ਜਿਹਦੇ ਇਹ ਪੈਰੀਂ ਹੱਥ ਲਾਉਂਦੇ ਤੇ ਮੁੜ ਕੇ ਇੱਕ ਭੋਗਪੁਰ ਟੱਕਰਿਆ ਕੰਗ, ਉਹ ਕੰਗ ਪਰਲੇ ਪਾਸੇ ਨੂੰ ਲੰਘਿਆ, ਉਰਲੇ ਪਾਸੇ ਨੂੰ ਲੰਘੇ, ਕਿਆ ਕਹਿ ਦਈਏ?
ਭੋਗਪੁਰ ਟੱਕਰਿਆ ਕੰਗ, ਉਹ ਕੰਗ ਪਰਲੇ ਪਾਸੇ ਨੂੰ ਲੰਘਿਆ, ਉਰਲੇ ਪਾਸੇ ਨੂੰ ਲੰਘੇ, ਕਿਆ ਕਹਿ ਦਈਏ?
ਮਤਲਬ ਤੁਸੀਂ ਐਂ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਕੰਗ ਸਾਹਿਬ ਦੇ ਚੇਲੇ ਸੀਗੇ, ਜਿਨ੍ਹਾਂ ਨੂੰ ਕੰਗ ਸਾਹਿਬ ਨੇ ਚੱਲਣਾ ਸਿਖਾਇਆ ਸੀਗਾ, ਉਹ ਹੁਣ ਦੇਖ ਕੇ ਰਸਤਾ ਵੰਡ ਅਲੱਗ ਕਰ ਲੈਂਦੇ ਆ।
ਜਿਹੜੇ ਕੰਗ ਦੇ ਚੇਲੇ ਤੇ ਸਾਰੇ ਵਿਹਲੇ ਤੇ, ਹੁਣ ਉਹ ਸਾਰੇ ਕੰਮ ਲੱਗੇ, ਹੁਣ ਕੰਗ ਵਿਹਲਾ ਕਰਿਆ ਹੋਇਆ ਇਹਨਾਂ ਨੇ। ਕੰਗ ਤਾਂ ਇੱਥੇ ਹੈ, ਉਹ ਕੰਗ ਤਾਂ ਇੱਥੇ ਹੈ, ਉਹ ਕੰਗ ਸਾਹਿਬ ਨੇ।
ਸਿੰਘਪੁਰਾ ਰੋਡ ਦੀ ਗੱਲ ਕਰਦੇ ਹਾਂ ਗੁਰਪਾਲ ਜੀ, ਤੁਹਾਡਾ ਦਫ਼ਤਰ ਵੀ ਉੱਥੇ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ? ਕਿਉਂਕਿ ਲੋਕਾਂ ਦੀ ਬਹੁਤ ਬੜੀ ਮੰਗ ਹੈ ਵੀ ਸਿੰਘਪੁਰਾ ਰੋਡ ਬਣਾਇਆ ਜਾਵੇ। ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਤੁਹਾਡੇ, ਜਦੋਂ ਤੁਸੀਂ ਇਲੈਕਸ਼ਨ ਲੜੇ ਸੀਗੇ ਆਮ ਆਦਮੀ ਪਾਰਟੀ ਵੱਲੋਂ, ਉੱਥੇ ਵੀ ਜਦੋਂ ਸਿੰਘਪੁਰਾ ਰੋਡ ਤੇ ਆਏ ਸੀਗੇ, ਜਦ ਵੀ ਇਹੀ ਹਾਲਾਤ ਸੀਗੇ, ਹੁਣ ਉਸ ਤੋਂ ਜ਼ਿਆਦਾ ਖਰਾਬ ਹੋ ਗਏ। ਕਿਆ ਲੱਗਦਾ ਕੰਮ ਹੋਊਗਾ ਜਾਂ ਨਹੀਂ ਹੋਊਗਾ?
ਹੁਣ ਤਾਂ ਰੌਲਾ ਤਾਂ ਇਹ ਤਾਂ ਕਹਿੰਦੇ ਇਹ ਪਰਸੋਂ ਨੂੰ ਜਾਮ ਲੈਣਾ, ਗੱਡੀ ਕੋਈ ਚੱਲਣ ਨਹੀਂ ਦੇਵਾਂਗੇ, ਅੱਗ ਲਾ ਦਾਂਗੇ, ਮਾਰਕੀਟ ਫੂਕ ਦਾਂਗੇ, ਕਿਆ ਬਣਿਆ? ਕੁਛ ਵੀ ਨਹੀਂ।
ਹਾਲਾਤ ਮਤਲਬ ਇਹ ਕਿਹਾ ਜਾ ਸਕਦਾ ਵੀ ਸ਼ਹਿਰ ਦੇ ਹਾਲਾਤ ਖਰਾਬ ਹੈ।
ਉਹ ਹਾਲਾਤ ਖਰਾਬ ਨਹੀਂ ਹੈ, ਖਤਮ ਆ। ਦੇਖੋ, ਪੁਲਿਸ ਦੀ ਉਰੇ ਕੋਈ ਸੁਣਦਾ ਨਹੀਂ, ਚੋਰ ਡੇਲੀ ਚੋਰੀ ਕਰ ਰਹੇ ਆ, ਕਰ ਰਹੇ ਕਿ ਨਹੀਂ? ਤੁਸੀਂ ਰੋਜ਼ ਨਵੀਂ ਨਵੀਂ ਖਬਰ ਕਰ ਰਹੇ ਹੋ।
ਬਿਲਕੁਲ, ਤੁਹਾਡੀ ਗੱਲ ਸੱਚ ਹੈ।
ਹਾਂ, ਫਿਰ ਨੰਬਰ ਦੂਆ ਜੀ, ਕਮੇਟੀ ਵਾਲੇ ਐਨਓਸੀ ਦਾ ਰੌਲਾ ਪਿਆ ਪਿਆ, ਉਹ ਲੁੱਟ ਨਹੀਂ ਆ ਰਿਹਾ ਜੀ। ਸਰਕਾਰ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹਦੀ ਐਨਓਸੀ ਕਰਨੀ ਹੈ, ਕਿਹਦੀ ਬੰਦ ਕਰਨੀ ਹੈ। ਹੁਣ ਸਿੰਘਪੁਰ ਦੀਆਂ ਰਜਿਸਟਰੀਆਂ ਬੰਦ ਹੈ ਜੀ। ਹੁਣ ਇਹ ਦੱਸੋ ਵੀ ਜਿੱਥੇ ਸੀਵਰੇਜ ਔਰ ਵਾਟਰ ਸਪਲਾਈ ਪਈ ਹੋਈ, ਉਹਦੀ ਰਜਿਸਟਰੀ ਬੰਦ ਕਰ ਸਕਦਾ ਜੀ ਕੋਈ ਉੱਥੇ?
ਮੀਟਰਾਂ ਦਾ ਰੌਲਾ ਪਾ ਲਿਆ ਵੀ NOC ਲਾ ਕੇ ਮੀਟਰ ਲਾਉਣੇ ਆ ਜੀ। ਹੁਣ ਕੁਰਾਲੀ 'ਚ ਮੀਟਰ ਨਹੀਂ ਲੱਗਦੇ ਜਾਲੀ ਕਿ ਨਹੀਂ ਲੱਗ ਰਹੇ? ਲੱਗ ਰਹੇ ਸਾਰਾ ਕੁਛ। ਤੁਹਾਡੇ ਹਰਭਜਨ ਮੰਤਰੀ ਨੂੰ ਮੈਂ ਸਿੱਧਾ ਫੋਨ ਕਰਿਆ ਇੱਕ ਵਾਰੀ, ਮੈਂ ਕਿਹਾ ਵੀ ਇਹਨੇ ਸਾਡਾ ਬਹੁਤ ਲਹੂ ਪੀਤਾ ਹੋਇਆ ਤੁਹਾਡੇ ਬਿਜਲੀ ਦਫ਼ਤਰ ਵਾਲਿਆਂ ਨੇ, ਵੀ ਇਹਦਾ ਕੋਈ ਹੀਲਾ ਦੱਸੋ। ਉਹਨੇ ਦੋ ਵਾਰੀ ਗੱਲ ਕਰਕੇ ਮੇਰਾ ਮੁੜ ਕੇ ਫੋਨ ਨਹੀਂ ਚੱਕਿਆ। ਹੁਣ ਕਿਆ ਫੜ ਲਈ ਉਹਨੂੰ ਮੰਤਰੀ ਨੂੰ?
ਤੁਸੀਂ ਤਾਂ ਆਪ ਵਾਲੇ ਜਿਹੜੇ ਯੋਧੇ ਹੋ।
ਉਹ ਅਸੀਂ ਤਾਂ ਯੋਧੇ ਹੀ ਮਾਰ ਲਏ ਇਹਨਾਂ ਨੇ। ਪੰਗਾ ਤਾਂ ਉਹੀ ਹੋਇਆ, ਜਿਹੜੇ ਰਥ ਚਲਾਉਂਦੇ ਤੇ ਉਹੀ ਤਾਂ ਰਥ ਪਰ ਤੇ ਪਹਿਲਾਂ ਤਾਰੇ ਇਹਨਾਂ ਨੇ ਵੀ ਤੁਸੀਂ ਉਤਰੋ, ਹੁਣ ਅਸੀਂ ਗੱਡੀਆਂ 'ਚ ਆ ਗਏ।
ਲੱਗਦਾ ਹੈ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਤਾਂ ਲੋਕਾਂ ਨੂੰ ਪਤਾ ਤਾਂ ਵੀ ਅਸੀਂ ਆਪਣਾ ਕੰਮ ਇਹਨੂੰ ਕਹਿ ਕੇ ਕਰਾ ਲੈਣਾ। ਕਾਂਗਰਸ ਦੀ ਸਰਕਾਰ ਸੀ ਤਾਂ ਲੋਕਾਂ ਨੂੰ ਲੱਗਦਾ ਤਾਂ ਵੀ ਅਸੀਂ ਆਪਣਾ ਕੰਮ ਕਹਿ ਕੇ ਕਰਾ ਲੈਣਾ। ਉਰੇ ਤਾਂ ਪਤਾ ਹੀ ਨਹੀਂ ਕਿਹਨੂੰ ਕਹਿ ਕੇ ਕਰਾਉਣਾ ਹੈ।
ਹਾਲੇ ਤੱਕ ਤਾਂ ਇਹੀ ਨਹੀਂ ਪਤਾ ਲੱਗਦਾ ਵੀ ਇਹਦਾ ਮੰਤਰੀ ਕਿਹੜਾ, ਕਿਹੜੇ ਕੰਮ ਮਹਿਕਮੇ ਦਾ। ਦੀਵਾਲੀ ਲੈਦੀ ਮੰਤਰੀ ਨਾਲ ਨਿਕਲਦੀ ਇਹਦੀ, ਲੋਹੜੀ ਲੈਦੀ ਮੰਤਰੀ ਨਾਲ ਨਿਕਲਦੀ ਇਹਦੀ, ਨਵਾਂ ਸਾਲ ਲੈਦੇ ਮੰਤਰੀ ਨਾਲ। ਹੁਣ ਦੱਸੋ ਕਿਹਨੂੰ ਫੜ ਲਈਏ ਜਾ ਕੇ ਹੁਣ?
ਕੁਰਾਲੀ ਦੇ ਵਿੱਚ ਕਾਂਗਰਸ ਵੱਲੋਂ 16 ਤਰੀਕ ਨੂੰ ਇੱਕ ਇਕੱਠ ਰੱਖਿਆ ਗਿਆ, ਜਿਸ ਨੂੰ ਕਿ ਰੋਸ ਰੈਲੀ ਦਾ ਨਾਮ ਵੀ ਦਿੱਤਾ ਗਿਆ। ਪਰ ਇਹ ਰੋਸ ਰੈਲੀ ਨਹੀਂ, ਲੋਕ ਕਹਿ ਰਹੇ ਨੇ ਕਿ ਇੱਕ ਮੀਟਿੰਗ ਰੱਖੀ ਗਈ ਹੈ, ਇਸ ਨੂੰ ਰੋਸ ਰੈਲੀ ਦਾ ਨਾਮ ਦਿੱਤਾ ਗਿਆ ਹੈ, ਕਿਉਂਕਿ ਕੁਰਾਲੀ ਦੇ ਸ਼ਹਿਰ ਦੇ ਹਾਲਾਤ ਇੰਜ ਨੇ ਜਿਵੇਂ ਕਿ ਕੋਈ ਪਿੰਡ ਹੋਵੇ, ਉਹ ਵੀ ਪਿੰਡ ਬਿਹਾਰ ਦਾ ਹੋਵੇ ਤੇ ਪਿਛੜਿਆ ਹੋਇਆ ਹੋਵੇ। ਕਿਉਂਕਿ ਮੈਂ ਕੈਮਰਾਮੈਨ ਨੂੰ ਪਹਿਲਾਂ ਇੱਕ ਵਾਰ ਕਹਾਂਗਾ ਕਿ ਤਸਵੀਰਾਂ ਜ਼ਰੂਰ ਦਿਖਾਣ। ਇਹ ਕੁਰਾਲੀ ਦੇ ਵਾਰਡ ਨੰਬਰ 12 ਦੀਆਂ ਤਸਵੀਰਾਂ ਹੈ, ਜਿੱਥੇ ਕਿ ਪਿਛਲੇ 7 ਮਹੀਨੇ ਤੋਂ ਇਹ ਰਸਤਾ ਬੰਦ ਪਿਆ ਹੈ ਅਤੇ ਇਸ ਰਸਤੇ ਕਰਕੇ ਕਾਫੀ ਲੋਕਾਂ ਨੂੰ ਨੁਕਸਾਨ ਹੋ ਰਿਹਾ ਹੈ ਅਤੇ ਲੋਕਾਂ ਦੇ ਕਾਰੋਬਾਰ ਤੱਕ ਬਰਬਾਦ ਹੋ ਰਹੇ ਨੇ। ਇੱਥੇ ਹੀ ਤਕਰੀਬਨ 400 ਦੇ ਕਰੀਬ ਘਰ ਵੀ ਨੇ, ਜਿਨ੍ਹਾਂ ਨੂੰ ਜਾਣ ਵਾਲਾ ਰਸਤਾ ਵੀ ਇਹ ਬੰਦ ਹੋ ਰਿਹਾ ਹੈ ਅਤੇ ਇਸ ਰਸਤੇ ਦੇ ਕਰਕੇ ਲੋਕਾਂ ਨੂੰ ਦਿੱਕਤ ਆ ਰਹੀ ਹੈ। ਲੋਕ ਕਹਿ ਰਹੇ ਨੇ ਕਿ ਇਸ ਨੂੰ ਬਣਾਇਆ ਜਾਵੇ, ਪਰ ਨਗਰ ਕੌਂਸਲ ਤੇ ਕਾਂਗਰਸੀ ਦਾ ਕਬਜ਼ਾ ਹੈ, ਕਿਉਂਕਿ ਨਗਰ ਕੌਂਸਲ ਦੇ ਵਿੱਚ ਕਾਂਗਰਸੀ ਪ੍ਰਧਾਨ ਨੇ, ਪਰ ਸੜਕਾਂ ਦੇ ਹਾਲਾਤ ਤੁਹਾਡੇ ਸਾਹਮਣੇ ਹੀ ਨੇ। ਇਸੀ ਤਹਿਤ ਕੁਰਾਲੀ ਦੇ ਹੋਰ ਵਾਰਡਾਂ ਦੀ ਗੱਲ ਕਰੀਏ ਤਾਂ ਕੁਰਾਲੀ ਦਾ ਸਿੰਘਪੁਰਾ ਰੋਡ ਵੈਂਟੀਲੇਟਰ ਤੇ ਪਹੁੰਚਿਆ ਹੋਇਆ ਹੈ। ਹਾਲਾਂਕਿ ਨਗਰ ਕੌਂਸਲ ਵੱਲੋਂ ਪਹਿਲਾਂ ਉੱਥੇ ਲੱਖਾਂ ਰੁਪਏ ਲਾ ਕੇ ਪੇਵਰ ਬਲਾਕ ਲਗਾਈ ਗਈ ਸੀ, ਪਰ ਉਹ ਵੀ ਹੁਣ ਘਸ ਕੇ ਖਤਮ ਹੋ ਚੁੱਕੀ ਹੈ। ਅਤੇ ਹੁਣ ਸਾਡੇ ਨਾਲ ਗੁਰਪਾਲ ਜੀ ਨੇ। ਗੁਰਪਾਲ ਜੀ, ਕੀ ਕਹਿਣਾ ਚਾਹੁੰਦੇ ਹੋ? ਵਾਰਡ ਨੰਬਰ 12 ਦੇ ਹਾਲਾਤ ਦੇਖੋ, ਉਰੇ ਰਸਤਾ ਬਿਲਕੁਲ ਬੰਦ ਪਿਆ ਹੋਇਆ ਹੈ ਤੇ ਕਾਂਗਰਸ ਵੱਲੋਂ ਇੱਕ ਰੈਲੀ ਕੀਤੀ ਜਾ ਰਹੀ ਹੈ, ਜਿਸ ਨੂੰ ਕਿ ਰੋਸ ਰੈਲੀ ਦਾ ਨਾਮ ਦਿੱਤਾ ਗਿਆ ਹੈ।
ਉਹ ਮਹਾਰਾਜ, ਇਹ ਰੈਲੀ ਤੁਸੀਂ ਅਰਨ ਜੀ ਕਿਉਂ ਗਲਤ ਬੋਲ ਰਹੇ ਹੋ? ਉਦਘਾਟਨ ਹੋਣਾ ਉਰੇ ਵੜਿੰਗ ਸਾਹਿਬ ਤੇ। ਆਹ ਨੈਗਰਾ ਫਾਲ ਆ ਗਿਆ ਜੀ, ਬਿੱਟੇ ਦੇ ਘਰ ਮੂਹਰੇ ਆ ਜੀ, ਉੱਥੇ ਜਾ ਕੇ ਆਪਣਾ ਜੀ ਡਬਈ ਵਾਲੇ ਜਿਹੜੇ ਫੁਹਾਰੇ ਆ ਰਹੇ ਆ ਜੀ ਉੱਥੇ ਮਹਾਰਾਜ।
ਦੋ ਚੀਜ਼ਾਂ ਚੱਲਣਗੀਆਂ ਬਰਾਬਰ ਜੀ। ਹੁਣ ਇਹ 'ਚ ਰੋਸ ਰੈਲੀ ਕਿੱਥੇ ਹੈ ਜੀ?
ਨਹੀਂ, ਜਿਹੜੇ ਉਹ ਕਹਿ ਰਹੇ ਆ, ਉਹ ਤਾਂ ਐਂ ਕਹਿ ਰਹੇ ਆ ਵੀ ਰੋਸ਼ ਰੈਲੀ ਹੈ, ਪੋਸਟਰ ਲੱਗੇ ਹੋਏ ਆ ਸ਼ਹਿਰ ਦੇ ਵਿੱਚ ਵੀ ਰੋਸ਼ ਰੈਲੀ ਹੈ, ਬਹੁਤ ਬੜਾ ਰੋਸ਼ ਹੈ। ਇਹ ਪਤਾ ਨਹੀਂ ਕਾਹਦਾ ਰੋਸ਼ ਹੈ।
ਉਹ ਫੋਸ ਰੈਲੀ ਹੈ ਜੀ, ਰੋਸ ਰੈਲੀ ਨਹੀਂ ਹੈਗੀ ਜੀ। ਕਹਿੰਦੇ ਜੀ ਜਿੱਥੇ ਕੋਈ ਕੰਮ ਨਹੀਂ ਹੋਣਾ ਉੱਥੇ ਰੋਸ ਰੈਲੀ। ਸਿੰਘਪੁਰਾ ਰੋਡ ਸਾਰਾ ਟੁੱਟਿਆ ਪਿਆ, ਪਿਆ ਕਿ ਟੁੱਟਿਆ ਕਿ ਨਹੀਂ ਜੀ? ਉੱਥੇ ਰੋਸ ਰੈਲੀ ਹੋਈ ਹੈ ਕੋਈ? ਬਿੱਟਾ ਜੀ ਦੇ ਐਨ ਘਰ ਦੇ ਮੂਹਰੇ ਫੁਹਾਰਾ ਚੱਲਦਾ, ਉਹਨੂੰ ਕਹਿੰਦੇ ਠੀਕ ਕਰਿਆ ਜੀ।
ਨਹੀਂ, ਮੋਰਿੰਡਾ ਰੋਡ ਤੇ ਨਗਰ ਕੌਂਸਲ ਵੱਲੋਂ ਪਹਿਲਾਂ ਲੱਖਾਂ ਰੁਪਏ ਲਾਏ ਗਏ ਆ, ਕਹਿੰਦੇ ਅਸੀਂ ਠੀਕ ਕਰਤੇ, ਤੁਸੀਂ ਕਹਿੰਦੇ ਉੱਥੇ ਹਾਲਾਤ ਖਰਾਬ ਹੈ। ਉੱਥੇ ਤਾਂ ਲੱਖਾਂ ਰੁਪਏ ਲਾਏ ਤੇ ਪਹਿਲਾਂ 6 ਮਹੀਨੇ ਟੋਆ ਪੱਟ ਕੇ ਰੱਖੀ ਰੱਖਿਆ।
ਅਰਨ ਜੀ, ਪਹਿਲਾਂ ਪੂਰੀ ਆਪਣੀ ਨੌਲੇਜ ਸਹੀ ਕਰੋ। ਉੱਥੇ ਕਰੋੜਾਂ ਲੱਗਿਆ, ਲੱਖਾਂ ਨਹੀਂ। 2-2.5 ਕਰੋੜ ਦਾ ਬਜਟ ਦੱਸਦੇ ਆ ਜਿਹੜੇ ਇਹ ਲਾ ਗਏ। ਉੱਥੇ ਪੈਪ ਨਹੀਂ ਤੇ ਉੱਥੇ ਇਹ ਨਹੀਂ ਤਾਂ ਉੱਥੇ ਉਹ ਨਹੀਂ ਤਾਂ ਸਾਰਾ ਕੁਝ ਇਹਨਾਂ ਨੇ ਪਾ ਲਿਆ, ਨਿਕਲਿਆ ਕਿਆ ਸਵਾ। ਹੁਣ ਫੁਹਾਰਾ ਫੇਰ ਚੱਲਦਾ, ਹੁਣ ਇਹਦਾ ਹੀਲਾ ਦੱਸੋ ਕਿਆ ਏ?
ਰਾਜਾ ਵੜਿੰਗ ਰੈਲੀ ਕਰ ਰਹੇ ਆ, ਕਿ ਲੱਗਦਾ ਨਹੀਂ ਰਾਜਾ ਵੜਿੰਗ ਸਾਹਿਬ ਨੂੰ ਇੱਥੇ ਆ ਕੇ ਦੇਖਣਾ ਚਾਹੀਦਾ ਤਾਂ ਵੀ ਇੱਥੇ ਰੈਲੀ ਕਰੋ, ਰੋਸ਼ ਤਾਂ ਉਰੇ ਹੋਣਾ ਚਾਹੀਦਾ। ਸਾਫ਼ ਸੁਥਰੇ ਪਲਾਟ ਦੇ ਵਿੱਚ ਬੈਠ ਕੇ ਲੋਕਾਂ ਨੂੰ ਆਪਣੇ ਜੁਮਲੇ ਸੁਣਾ ਕੇ, ਕਦੇ ਕਹਿੰਦੇ ਤੇ ਉਹ ਵਿਆਹ ਲਈ ਗੱਡੀਆਂ ਫੁੱਲਾਂ ਨਾਲ ਸਜਾ ਕੇ ਦਊਂਗੇ, ਉੱਥੇ ਰੈਲੀ ਕਰਨ ਦਾ ਕੀ ਫਾਇਦਾ? ਲੱਗਦਾ ਨਹੀਂ ਵੀ ਇੱਥੇ ਲੋਕਾਂ ਦੀ ਦਰਦ ਹੈ, ਲੋਕਾਂ ਨੂੰ ਚਾਹੀਦਾ ਵੀ ਸੜਕ ਬਣੇ ਤਾਂ ਉਰੇ ਰੋਸ਼ ਰੈਲੀ ਕਰੇ।
ਪਹਿਲਾਂ ਤਾਂ ਇਹਦੀ ਆਪਣੀ ਲੜਾਈ ਨਹੀਂ ਮੁੱਕਦੀ। ਸਿੱਧੂ ਕਹਿੰਦਾ ਮੇਰੀ ਰੋਸ ਰੈਲੀ ਹੈ, ਇਹ ਕਹਿੰਦਾ ਮੇਰੀ ਰੋਸ ਰੈਲੀ ਹੈ। ਹੁਣ ਸੀਨ ਇਹ ਹਲਝਿਆ ਹੋਇਆ ਜੀ ਵੀ ਉਰੇ ਵਾਲਾ ਕਿਆ ਬਣੂਗਾ ਜੀ। ਪਹਿਲਾਂ ਸਾਡਾ MC ਆਇਆ ਤਾ ਜੀ, ਅਨਮੋਲ ਗਗਨ ਮੈਡਮ ਲੈ ਕੇ ਆਇਆ ਤਾ ਜੀ। ਉਹਦੇ ਨਾਲ 11 ਕੁ ਵਜੇ ਮੁੱਛਾਂ ਦੀ ਢਾਠੀ ਖੁੱਲਦੀ ਉਹਦੀ। ਫਿਰ ਉਹ ਆ ਕੇ ਕਹਿੰਦਾ ਮੈਂ ਤਾਂ ਸੜਕ ਸਾਰੀ ਬਣਾ ਦੂੰ, ਫਲਾਨਾ ਕਰ ਦੂੰ, ਢਿਮਕਾ ਕਰ ਦੂੰ। ਬਹਾਦਰ ਓਕੇ ਵੀ ਆਏ ਜੀ। ਹੁਣ ਉਹ ਕਹਿੰਦਾ ਸਾਡੀ ਇੱਧਰ ਸੁਣਦੇ ਨਹੀਂ ਜੀ, ਉਹ ਆਪ 'ਚ ਚਲੇ ਗਏ ਜੀ। ਉੱਥੇ ਤਾਂ ਹੁਣ ਸੁਣਦੇ ਆ, ਹੁਣ ਫੇਰ ਵੀ ਸਵਾਹ ਨਹੀਂ ਉੱਠਦੀ। ਹੁਣ ਕਿਹਨੂੰ ਫੜ ਲਈਏ ਜਾ ਕੇ ਅਸੀਂ?
ਮਤਲਬ ਇਹ ਕਿਹਾ ਜਾ ਸਕਦਾ ਵੀ ਕੁਰਾਲੀ ਸ਼ਹਿਰ ਦੇ ਹਾਲਾਤ ਮਾੜੇ ਹੈ, ਚਾਹੇ ਕੋਈ ਵੀ ਸਰਕਾਰ ਆਵੇ, ਚਾਹੇ ਕਾਂਗਰਸ ਦੀ ਸਰਕਾਰ ਰਵੇ, ਚਾਹੇ ਆਪ ਦੀ ਸਰਕਾਰ ਆ ਜਾਵੇ।
ਉਹ ਇੱਕ ਕਹਾਵਤ ਹੈ, ਕਹਿੰਦੇ ਮੇਰੀ ਫੱਤੋ ਦੇ ਯਾਰ ਬੁਰੇ ਨੇ, ਉਹ ਸਾਰੀ ਉਰੇ ਆਹੀ ਹੈ। ਹੁਣ ਕਿਹਨੂੰ ਕਹੀਏ? ਜੇ ਤਾਂ ਜਾਂਦੇ ਆ ਕਮੇਟੀ 'ਚ, ਉਹ ਕਹਿ ਦਿੰਦੇ ਆ ਹਲੇ ਜੀ ਇਹਦਾ ਮਤਾ ਪਾਇਆ ਹੋਇਆ ਜੀ, MC ਨਹੀਂ ਸੁਣਦਾ। MC ਨੂੰ ਪੁੱਛ ਲਓ, ਉਹ ਕਹਿੰਦਾ ਮੇਰੀ ਪ੍ਰਧਾਨ ਨਹੀਂ ਸੁਣਦਾ। ਜੇ ਦੋਹਾਂ ਨੂੰ ਕਹਿੰਦੇ ਆ, ਉਹ ਕਹਿੰਦੇ ਉੱਪਰ ਤੇ ਮੈਡਮ ਨਹੀਂ ਸੁਣਦੀ। ਹੁਣ ਕਿਹਨੂੰ ਸੁਣਾਈਏ?
ਉਹਦਾ ਹੱਲ ਤਾਂ ਹੋਣਾ ਚਾਹੀਦਾ, ਕੀ ਹੱਲ ਹੋਣਾ ਚਾਹੀਦਾ, ਕੀ ਸਲਾਹ ਦਿੰਦੇ ਹੋ?
ਇਹ ਮਹੱਲੇ ਵਾਲਿਆਂ ਨੂੰ ਕਹਿਣਾ ਵੀ ਕਿਸ਼ਤੀਆਂ ਲਾਓ ਜੀ, ਆਪਣੇ ਕਿਸ਼ਤੀਆਂ ਲਾ ਲਓ। ਸੁਖਬੀਰ ਬਾਦਲ ਕਹੀ ਨਾ ਪਾਣੀ 'ਚ ਕਿਸ਼ਤੀਆਂ ਚਲਾ ਦੇਣੀਆਂ, ਇਹਨਾਂ ਨੇ ਕੁਰਾਲੀ 'ਚ ਚਲਾ ਦੇਣੀਆਂ। ਇਹ ਚੱਲਣੀ ਹੀ ਪੈਣੀ ਹੈ ਜੀ, ਹੋਰ ਤਾਂ ਕੋਈ ਹੀਲਾ ਹੈ ਨਹੀਂ ਜੀ, ਨਾ ਅਸੀਂ ਸੁਣਦੇ ਨਾ ਇਹਨਾਂ ਸੁਣਨੀ ਹੈ।
ਜਿਹੜੀ ਰਾਜਾ ਵੜਿੰਗ ਸਾਹਿਬ ਆ ਰਹੇ ਹੈ, ਰੋਸ਼ ਰੈਲੀ ਹੋ ਰਹੀ ਹੈ, ਉਹਦਾ ਕੋਈ ਸ਼ਹਿਰ ਵਾਸੀਆਂ ਨੂੰ ਫਾਇਦਾ ਹੋਵੇਗਾ?
ਦੇਖੋ ਜੀ, ਇਹ ਟਿਕਟਾਂ ਲੈਣ ਦੇ ਤਰੀਕੇ ਹੈ, ਐ ਨਹੀਂ ਟਿਕਟਾਂ ਮਿਲਣੀਆਂ।
ਨਹੀਂ, ਟਿਕਟਾਂ ਕਾਹਦੀਆਂ? ਟ੍ਰੇਨ ਦੀ ਟਿਕਟਾਂ, ਜਹਾਜ਼ ਦੀ ਟਿਕਟਾਂ, ਕਾਹਦੀ ਟਿਕਟਾਂ?
ਮਹਾਰਾਜ MLA ਦੀਆਂ। ਜਿਤਨਾ ਮੁਲਕ ਉਹਨਾਂ ਦੇ ਮਹੱਲੇ 'ਚ ਵੀ ਨਹੀਂ ਹੈਗਾ। ਇਹ ਭੁਲੇਖਾ ਹੈ, ਕੱਢ ਲੈਣ ਦਿਓ ਜੀ। ਐਂ ਖਰਚਾ ਤਾਂ ਦੇਖੋ ਜੀ, ਪਹਿਲਾਂ ਵੀ ਬੰਦੇ ਨੇ ਕੁਛ ਮੈਂ ਅਹੁਦਾ ਲੈਣਾ, ਮੈਂ ਕੁਛ ਲੈਣਾ, ਪਹਿਲਾਂ ਕਰੋੜ ਕੁ ਰੁਪਈਆ ਲਾ ਲਿਆ ਹੋਣਾ, ਰਹਿੰਦਾ ਖੁੰਦਾ ਹੁਣ ਜ਼ੋਰ ਲਾ ਲੈਣਾ, ਕੱਢਣੇ ਪਾਉਣੇ ਨੂੰ ਕੁਛ ਨਹੀਂ। ਇੱਥੇ ਕੰਗ ਨੂੰ ਨਹੀਂ ਪੁੱਛਿਆ ਇਹਨਾਂ ਨੇ, ਇਹਨੂੰ ਕਿੱਥੇ ਪੁੱਛਣਾ? ਉਹੀ ਕੰਗ ਤਾਂ ਜਿਹਦੇ ਇਹ ਪੈਰੀਂ ਹੱਥ ਲਾਉਂਦੇ ਤੇ ਮੁੜ ਕੇ ਇੱਕ ਭੋਗ ਪਰ ਟੱਕਰਿਆ ਕੰਗ, ਉਹ ਕੰਗ ਪਰਲੇ ਪਾਸੇ ਨੂੰ ਲੰਘਿਆ, ਉਰਲੇ ਪਾਸੇ ਨੂੰ ਲੰਘੇ, ਕਿਆ ਕਹਿ ਦਈਏ?
ਮਤਲਬ ਤੁਸੀਂ ਐਂ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਕੰਗ ਸਾਹਿਬ ਦੇ ਚੇਲੇ ਸੀਗੇ, ਜਿਨ੍ਹਾਂ ਨੂੰ ਕੰਗ ਸਾਹਿਬ ਨੇ ਚੱਲਣਾ ਸਿਖਾਇਆ ਸੀਗਾ, ਉਹ ਹੁਣ ਦੇਖ ਕੇ ਰਸਤੇ ਦੀ ਰਸਤਾ ਵੰਡ ਅਲੱਗ ਕਰ ਲੈਂਦੇ ਆ।
ਜਿਹੜੇ ਕੰਗ ਦੇ ਚੇਲੇ ਤੇ ਸਾਰੇ ਵਿਹਲੇ ਤੇ, ਹੁਣ ਉਹ ਸਾਰੇ ਕੰਮ ਲੱਗੇ, ਹੁਣ ਕੰਗ ਵਿਹਲਾ ਕਰਿਆ ਹੋਇਆ ਇਹਨਾਂ ਨੇ।
ਤਾਂ ਇੱਥੇ ਹੈ। ਕੰਗ ਸਾਹਿਬ ਨੇ ਪਿੱਛੇ ਇੱਕ ਅਖਬਾਰ 'ਚ ਆਰਟੀਕਲ ਲਗਾਤਾ ਤਾ ਵੀ ਜੀ ਕਮੇਟੀ 30-30 ਹਜ਼ਾਰ ਰੁਪਏ ਲੈ ਕੇ ਨਕਸ਼ੇ ਪਾਸ ਕਰ ਰਿਹਾ। ਮੁੜ ਕੇ ਕੰਗ ਸਾਹਿਬ ਸੁੰਨ ਹੋ ਗਏ, ਅਗਲੇ ਮਿਲਿਆ ਜਾ ਕੇ ਉਹਨੂੰ। ਹੁਣ ਕੰਗ ਸਾਹਿਬ ਨੇ ਕਿਤੇ ਜਾਮ ਲਾਤਾ, ਸ਼ਾਂਤੀ ਹੈ, ਬਸ ਸੈਟਿੰਗ ਹੈ ਜੀ। ਜੇ ਰੌਲਾ ਪਾ ਕੇ ਸੈਟਿੰਗ ਕਰ ਲੈਂਦਾ, ਚੁੱਪ ਕਰ ਜਾਂਦਾ ਅਗਲਾ।
ਮਤਲਬ ਹੁਣ ਜਗਮੋਹਨ ਸਿੰਘ ਕੰਗ ਦਾ ਕੋਈ ਸਿੱਕਾ ਨਹੀਂ ਚੱਲਦਾ, ਕੋਈ ਕਿਸੇ ਦਾ ਸਿੱਕਾ ਨਹੀਂ ਚੱਲਦਾ, ਸਿੱਕਾ ਚੱਲਦਾ ਕਿਹਦਾ ਫਿਰ?
ਮਹਾਰਾਜ ਜੀ, ਉਰੇ ਤਾਂ ਸਿੱਕੇ ਨਹੀਂ ਚੱਲਦਾ ਕਿਸੇ ਦਾ, ਉੱਥੇ ਤਾਂ ਧੱਕਾ ਚੱਲਦਾ, ਜਿਹਦੀ ਲਾਠੀ ਆ ਉਹਦੀ ਮੈਂਸ ਆ ਉਰੇ। ਜਿਹੜਾ ਕੋਈ ਰੌਲਾ ਪਾ ਲੈਂਦਾ ਉਹਨੂੰ ਰੁਪਈਆ ਦੇ ਆਉਣੇ ਵੀ ਤੂੰ ਚੁੱਪ ਕਰ, ਤੂੰ ਨਹੀਂ ਸ਼ਾਂਤੀ, ਸਾਨੂੰ ਰੁਪਈਏ ਬਣਾਉਣ ਦੇ, ਤੂੰ ਵੀ ਬਣਾ ਲੈ। ਲੋਕਾਂ ਨੇ ਲਾਲ ਕਿਲੇ ਵਾਂਗ ਟਾਈਲਾਂ ਹੀ ਟਾਈਲਾਂ ਲਾਤੀਆਂ ਕਿਲੇ ਪਰ, ਕੰਧਾਂ ਪਰ।
ਸਿੰਘਪੁਰਾ ਰੋਡ ਦੀ ਗੱਲ ਕਰਦੇ ਹਾਂ ਗੁਰਪਾਲ ਜੀ, ਤੁਸੀਂ ਤੁਹਾਡਾ ਦਫ਼ਤਰ ਵੀ ਉੱਥੇ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ? ਕਿਉਂਕਿ ਲੋਕਾਂ ਦੀ ਬਹੁਤ ਬੜੀ ਮੰਗ ਹੈ ਵੀ ਸਿੰਘਪੁਰਾ ਰੋਡ ਬਣਾਇਆ ਜਾਵੇ। ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਤੁਹਾਡੇ ਜਦੋਂ ਤੁਸੀਂ ਇਲੈਕਸ਼ਨ ਲੜੇ ਸੀਗੇ ਆਮ ਆਦਮੀ ਪਾਰਟੀ ਵੱਲੋਂ, ਉੱਥੇ ਵੀ ਜਦੋਂ ਸਿੰਘਪੁਰਾ ਰੋਡ ਤੇ ਆਏ ਸੀਗੇ ਜਦ ਵੀ ਇਹੀ ਹਾਲਾਤ ਸੀਗੇ, ਹੁਣ ਉਸ ਤੋਂ ਜ਼ਿਆਦਾ ਖਰਾਬ ਹੋ ਗਏ। ਕਿਆ ਲੱਗਦਾ ਕੰਮ ਹੋਊਗਾ ਜਾਂ ਨਹੀਂ ਹੋਊਗਾ?
ਅਰਨ ਜੀ, ਤੁਸੀਂ ਕਾਕਾ ਚਾਵਲਾ ਜੀ ਨੇ ਇੱਕ ਦਿਨ ਧਰਨਾ ਲਾਇਆ ਤਾ, ਬੰਦੇ 40 ਕੁ ਤੁਸੀਂ ਇਕੱਠੇ ਵੀ ਕਰੇ, ਪਕੌੜੇ ਪਕੂੜੇ ਵੀ ਖਿਲਾਏ ਤੇ ਨਾ ਤਾਂ ਹੁਣ ਕਾਕਾ ਚਾਵਲਾ ਜੀ ਦੇਖੇ ਦੇਖੇ, ਹੁਣ ਧਰਨਾ ਕਿੱਥੇ ਗਿਆ ਉਹ?
ਨਹੀਂ, ਘੱਟੋ ਘੱਟ ਧਰਨਾ ਤਾਂ ਲਾਇਆ, ਜੇਕਰ ਕਿਸੇ ਨੇ ਲਾਇਆ ਤਾਂ ਹੈ, ਤੁਸੀਂ ਨਾ ਲਾ ਲਿਆ ਜਾਂ ਹੋਰ ਨੇ ਕਿਸੇ ਨੇ ਲਾ ਲਿਆ। ਇੰਨਾ ਤਾਂ ਕਿਹਾ ਜਾ ਸਕਦਾ ਵੀ ਕਵਲਜੀਤ ਸਿੰਘ ਚਾਵਲਾ ਨੇ, ਚਾਹੇ ਉਹ ਤੀਏ ਤਿੱਖਣੇ ਰਹਿੰਦੇ ਆ, ਪਰ ਉਰੇ ਆ ਕੇ ਲੋਕਾਂ ਨਾਲ ਖੜੇ ਤਾਂ ਹੈ ਨਾ।
ਮੇਰੀ ਗੱਲ ਸੁਣ ਲਓ ਜੀ, ਮੈਂ ਸਾਰੀ ਦਿਹਾੜੀ ਕੂਕਾਂ ਮਾਰੀ ਗਿਆ, ਉਹ ਗੀਤ ਰਿਕਾਰਡ ਤਾਂ ਨਹੀਂ ਹੋਣਾ। ਗੀਤ ਰਿਕਾਰਡ ਹੋਇਆ ਉਹ ਕੂਕਾਂ ਦਾ ਮੈਂ ਜਿਹੜੇ ਮਰਜ਼ੀ ਵਿਹੜੇ 'ਚ ਜਾ ਕੇ ਮਾਰੀ ਜਾਵਾਂ। ਹੁਣ ਤਾਂ ਰੌਲਾ ਤਾਂ ਇਹ ਤਾਂ ਕਹਿੰਦੇ ਸੀ ਪਰਸੋਂ ਨੂੰ ਜਾਮ ਲੈਣਾ, ਗੱਡੀ ਕੋਈ ਚੱਲਣ ਨਹੀਂ ਦੇਵਾਂਗੇ, ਅੱਗ ਲਾ ਦਾਂਗੇ, ਮਾਰਕੀਟ ਫੂਕ ਦਾਂਗੇ। ਕਿਆ ਬਣਿਆ? ਕੁਛ ਵੀ ਨਹੀਂ। ਮੁੜ ਕੇ ਉਹਦੇ ਪਰ ਗੋਲੀਆਂ ਚੱਲ ਗਈਆਂ, ਉਹ ਆਪਣੇ ਚੱਲ ਜਿਆ ਪਿਆ। ਹੁਣ ਕਿਹਨੂੰ ਫੜੀਏ? ਪ੍ਰਸ਼ਾਸਨ ਵੀ ਇਹੋ ਜਿਹਾ ਹੀ ਹੋਇਆ ਹੋਇਆ। ਦੱਸੋ ਹੁਣ।
ਹਾਲਾਤ ਮਤਲਬ ਇਹ ਕਿਹਾ ਜਾ ਸਕਦਾ ਵੀ ਸ਼ਹਿਰ ਦੇ ਹਾਲਾਤ ਖਰਾਬ ਹੈ।
ਉਹ ਹਾਲਾਤ ਖਰਾਬ ਨਹੀਂ ਹੈ, ਖਤਮ ਆ। ਦੇਖੋ, ਪੁਲਿਸ ਦੀ ਉਰੇ ਕੋਈ ਸੁਣਦਾ ਨਹੀਂ, ਚੋਰ ਡੇਲੀ ਚੋਰੀ ਕਰ ਰਹੇ ਆ, ਕਰ ਰਹੇ ਕਿ ਨਹੀਂ? ਤੁਸੀਂ ਰੋਜ਼ ਨਵੀਂ ਨਵੀਂ ਖਬਰ ਕਰ ਰਹੇ ਹੋ।
ਬਿਲਕੁਲ ਬਿਲਕੁਲ ਤੁਹਾਡੀ ਗੱਲ ਸੱਚ ਹੈ, ਰੋਜ਼ ਕੋਈ ਨਾ ਕੋਈ ਚੋਰੀ ਹੁੰਦੀ ਹੈ, ਕਿਸੇ ਨਾ ਕਿਸੇ ਵਾਰਡ 'ਚ ਹੋ ਜਾਂਦੀ ਹੈ।
ਠੀਕ ਹੈ ਹਾਂ ਜੀ।
ਜੇ ਚੋਰੀ ਨਾ ਵੀ ਹੋਵੇ, ਕੋਈ ਸਨੈਚਿੰਗ ਹੋ ਜਾਂਦੀ ਹੈ।
ਹਾਂ, ਫਿਰ ਨੰਬਰ ਦੂਆ ਜੀ, ਕਮੇਟੀ ਵਾਲੇ ਐਨਓਸੀ ਦਾ ਰੌਲਾ ਪਿਆ ਪਿਆ, ਉਹ ਲੁੱਟ ਨਹੀਂ ਆ ਰਿਹਾ ਜੀ। ਸਰਕਾਰ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕਿਹਦੀ ਐਨਓਸੀ ਕਰਨੀ ਹੈ, ਕਿਹਦੀ ਬੰਦ ਕਰਨੀ ਹੈ। ਹੁਣ ਸਿੰਘਪੁਰ ਦੀਆਂ ਰਜਿਸਟਰੀਆਂ ਬੰਦ ਹੈ ਜੀ। ਹੁਣ ਇਹ ਦੱਸੋ ਵੀ ਜਿੱਥੇ ਸੀਵਰੇਜ ਔਰ ਵਾਟਰ ਸਪਲਾਈ ਪਈ ਹੋਈ ਉਹਦੀ ਰਜਿਸਟਰੀ ਬੰਦ ਕਰ ਸਕਦਾ ਜੀ ਕੋਈ? ਉੱਥੇ ਇਹਨੂੰ ਇਹ ਨਹੀਂ ਸਮਝ ਆ ਰਿਹਾ। ਹੁਣ ਰੋਜ਼ ਨਵਾਂ ਮਤਾ ਪਾ ਦਿੰਦੇ ਆ, ਰੋਜ਼ ਨਵਾਂ ਮਤਾ ਕੱਢ ਦਿੰਦੇ ਆ ਜੀ। ਦੱਸੋ ਹੁਣ, ਪਹਿਲਾਂ ਇਹ ਮੀਟਰਾਂ ਦਾ ਰੌਲਾ ਪਾ ਲਿਆ ਵੀ ਐਨਓਸੀ ਲਾ ਕੇ ਮੀਟਰ ਲਾਉਣੇ ਆ ਜੀ। ਹੁਣ ਕੁਰਾਲੀ 'ਚ ਮੀਟਰ ਨਹੀਂ ਲੱਗਦੇ ਜਾਲੀ ਕਿ ਨਹੀਂ ਲੱਗ ਰਹੇ? ਲੱਗ ਰਹੇ ਸਾਰਾ ਕੁਛ।
ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਸੀਗਾ ਵੀ ਐਨਓਸੀ ਦੀ ਲੋੜ ਨਹੀਂ, ਤਾਂ ਉਸ ਤੋਂ ਬਾਅਦ ਜਿਹੜੇ ਹਰਭਜਨ ਸਿੰਘ ਈਟੀਓ ਹੈ ਮੰਤਰੀ ਸਾਹਿਬ, ਉਹਨਾਂ ਨੇ ਵੀ ਕਿਹਾ ਕਿ ਐਨਓਸੀ ਦੀ ਲੋੜ ਨਹੀਂ, ਪਰ ਜਦ ਆਪਾਂ ਬਿਜਲੀ ਵਿਭਾਗ 'ਚ ਜਾਂਦੇ ਹਾਂ, ਕਿਸੇ ਵੀ ਦਫ਼ਤਰ ਜਾਂਦੇ ਹਾਂ, ਉਹ ਕਹਿੰਦੇ ਐਨਓਸੀ ਲਿਆਓ ਜੀ, ਨਹੀਂ ਤਾਂ ਅਸੀਂ ਲੱਗਣ ਨਹੀਂ ਦੇਣਾ।
ਤੁਹਾਡੇ ਹਰਭਜਨ ਮੰਤਰੀ ਨੂੰ ਮੈਂ ਸਿੱਧਾ ਫੋਨ ਕਰਿਆ ਇੱਕ ਵਾਰੀ, ਮੈਂ ਕਿਹਾ ਵੀ ਇਹਨੇ ਸਾਡਾ ਬਹੁਤ ਲਹੂ ਪੀਤਾ ਹੋਇਆ ਤੁਹਾਡੇ ਬਿਜਲੀ ਦਫ਼ਤਰ ਵਾਲਿਆਂ ਨੇ, ਵੀ ਇਹਦਾ ਕੋਈ ਹੀਲਾ ਦੱਸੋ। ਉਹਨੇ ਦੋ ਵਾਰੀ ਗੱਲ ਕਰਕੇ ਮੇਰਾ ਮੁੜ ਕੇ ਫੋਨ ਨਹੀਂ ਚੱਕਿਆ। ਹੁਣ ਕਿਆ ਫੜ ਲਈ ਉਹਨੂੰ ਮੰਤਰੀ ਨੂੰ?
ਤੁਸੀਂ ਤਾਂ ਆਪ ਵਾਲੇ ਜਿਹੜੇ ਯੋਧੇ ਹੋ।
ਉਹ ਅਸੀਂ ਤਾਂ ਯੋਧੇ ਹੀ ਮਾਰ ਲਏ ਇਹਨਾਂ ਨੇ। ਪੰਗਾ ਤਾਂ ਉਹੀ ਹੋਇਆ, ਜਿਹੜੇ ਰਥ ਚਲਾਉਂਦੇ ਤੇ ਉਹੀ ਤਾਂ ਰਥ ਪਰ ਤੇ ਪਹਿਲਾਂ ਤਾਰੇ ਇਹਨਾਂ ਨੇ ਵੀ ਤੁਸੀਂ ਉਤਰੋ, ਹੁਣ ਅਸੀਂ ਗੱਡੀਆਂ 'ਚ ਆ ਗਏ।
ਮਤਲਬ ਤੁਸੀਂ ਜਿਹੜੇ ਆਪ ਵਾਲੇ ਯੋਧੇ ਸੀਗੇ ਰਥ ਤੇ ਬੈਠੇ ਤੇ ਉਹੀ ਰਥ ਵਾਲੇ ਤਾਰ ਤੇ ਹੁਣ ਆਪ ਬਹਿ ਗਏ ਇਹ।
ਉਹ ਮਹਾਰਾਜ, ਹੁਣ ਗੱਡੀਆਂ ਹੋ ਗਈਆਂ, ਰਥਾਂ ਦੀ ਲੋੜ ਨਹੀਂ, ਰਥ ਵੀ ਖੂੰਜੇ ਲਾਤੇ ਇਹਨਾਂ ਨੇ। ਅਸਲ 'ਚ ਪਹਿਲਾਂ ਆਮ ਪਬਲਿਕ ਦੀ ਲੋੜ ਤੀ ਜਦ ਵੋਟਾਂ ਤੀਆਂ ਜੀ, ਹੁਣ ਰੁਪਈਏ ਇਕੱਠੇ ਹੋ ਗਏ, ਹੁਣ ਇਹ ਕਹਿੰਦੇ ਵੀ ਸਾਡੇ ਕੋਲ ਸਾਰਾ ਕੁਝ ਹੈਗਾ, ਹੁਣ ਕਿਸੇ ਨੂੰ ਕਿਹਦੀ ਲੋੜ ਹੈ ਜੀ? ਇਹ ਤਾਂ ਉਹ ਗੱਲ ਹੈ ਜੀ, ਜਦ ਲੋੜ ਹੈ ਫਿਰ ਗਧੇ ਨੂੰ ਵੀ ਬਾਪ ਬਣਾਉਣਾ ਪੈਂਦਾ, ਨਹੀਂ ਫਿਰ ਬਾਪ ਨੂੰ ਵੀ ਗਧਾ ਦੱਸ ਦਿੰਦੇ ਆ।
ਭਗਵੰਤ ਮਾਨ ਸਾਹਿਬ ਕਹਿ ਰਹੇ ਆ ਵੀ ਅਸੀਂ ਹਰ ਇੱਕ ਲੋਕਾਂ ਦੀ ਸੁਣ ਰਹੇ ਹਾਂ ਤੇ ਹਰ ਇੱਕ ਦੀ ਸੁਣਵਾਈ ਹੋ ਰਹੀ ਹੈ। ਕਿੰਨਾ ਕੁ ਲੋਕਾਂ ਦੀ ਸੁਣਵਾਈ ਹੋ ਰਹੀ ਹੈ? ਕਿਆ ਕਰਪਸ਼ਨ ਖਤਮ ਹੋਈ ਜਾਂ ਨਹੀਂ ਹੋਈ?
ਤੁਹਾਨੂੰ ਲੱਗਦਾ?
ਮੈਨੂੰ ਤਾਂ ਲੱਗਦਾ ਨਹੀਂ। ਮੈਨੂੰ ਤਾਂ ਐਂ ਲੱਗਦਾ ਵੀ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ ਤਾਂ ਲੋਕਾਂ ਨੂੰ ਪਤਾ ਤਾਂ ਵੀ ਅਸੀਂ ਆਪਣਾ ਕੰਮ ਇਹਨੂੰ ਕਹਿ ਕੇ ਕਰਾ ਲੈਣਾ। ਕਾਂਗਰਸ ਦੀ ਸਰਕਾਰ ਤੀ ਤਾਂ ਲੋਕਾਂ ਨੂੰ ਲੱਗਦਾ ਤਾਂ ਵੀ ਅਸੀਂ ਆਪਣਾ ਕੰਮ ਕਹਿ ਕੇ ਕਰਾ ਲੈਣਾ। ਉਰੇ ਤਾਂ ਪਤਾ ਹੀ ਨਹੀਂ ਕਿਹਨੂੰ ਕਹਿ ਕੇ ਕਰਾਉਣਾ।
ਹਾਲੇ ਤੱਕ ਤਾਂ ਇਹੀ ਨਹੀਂ ਪਤਾ ਲੱਗਦਾ ਵੀ ਇਹਦਾ ਮੰਤਰੀ ਕਿਹੜਾ, ਕਿਹੜੇ ਕੰਮ ਮਹਿਕਮੇ ਦਾ। ਦੀਵਾਲੀ ਲੈਦੀ ਮੰਤਰੀ ਨਾਲ ਮਿਲਦੀ ਜਾਂਦੀ, ਲੋਹੜੀ ਲੈਦੀ ਮੰਤਰੀ ਨਾਲ ਨਿਕਲਦੀ ਹੈ ਇਹਦੀ, ਨਵਾਂ ਸਾਲ ਲੈਦੇ ਮੰਤਰੀ ਨਾਲ। ਹੁਣ ਦੱਸੋ ਕਿਹਨੂੰ ਫੜ ਲਈਏ ਜਾ ਕੇ? ਹੁਣ ਕੁਰਾਲੀ 'ਚ ਤਾਂ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਮੇਨ ਚੇਲਾ ਕਿਹੜਾ, ਕਿਹਦੇ ਕੋਲ ਜਾ ਕੇ ਕਹੀਏ। ਉਹ ਕਹਿੰਦਾ ਮੇਰੀ ਉਹਦੇ ਨਾਲ ਨਹੀਂ ਬਣਦੀ, ਮੇਰੀ ਉਹਦੇ ਨਾਲ ਨਹੀਂ ਬਣਦੀ, ਤੁਸੀਂ ਉਹਦੇ ਕੋਲ ਜਾ ਕੇ ਆਓ। ਇਹਦੇ ਉਹਦੇ 'ਚ ਫਸੇ ਹੋਏ ਜੀ, ਹੈ ਕੁਛ ਨਹੀਂ, ਕੱਢਣੇ ਪਾਉਣੇ ਨੂੰ ਬੁਰਾ ਹਾਲ ਹੈ ਇੱਥੇ।
ਇਹ ਸਨ ਗੁਰਪਾਲ ਜੀ, ਜੋ ਕਿ ਇੱਕ ਸਮਾਜ ਸੇਵੀ ਵੀ ਨੇ। ਇਹਨਾਂ ਕਿਹਾ ਕਿ ਪੂਰਾ ਹਾਲ ਹੈ ਕੁਰਾਲੀ ਸ਼ਹਿਰ ਦਾ ਤੇ ਪਿੱਛੇ ਹਾਲਾਤ ਵੀ ਦਿਖਾਏ ਨੇ ਅਤੇ ਨਾਲ ਹੀ ਇਹਨਾਂ ਵੱਲੋਂ ਜੋ ਰੈਲੀ ਰਾਜਾ ਵੜਿੰਗ ਜਿਹਦੇ ਵਿੱਚ ਆ ਰਹੇ ਨੇ, ਉਹਦੀ ਰੈਲੀ 'ਚ ਵੀ ਸਵਾਲ ਚੱਕਿਆ ਕਿ ਉਹ ਰੋਸ ਰੈਲੀ ਘੱਟ, ਉਹ ਤਾਂ ਟਿਕਟਾਂ ਵਾਲੀ ਰੈਲੀ ਹੈ, ਕਿਉਂਕਿ ਜੇ ਰੋਸ ਰੈਲੀ ਹੁੰਦੀ ਤਾਂ ਅਜਿਹੇ ਜਿੱਥੇ ਸੜਕਾਂ ਨਹੀਂ ਬਣ ਰਹੀਆਂ, ਜਿੱਥੇ ਵਿਕਾਸ ਨਹੀਂ ਹੋਇਆ, ਉਸ ਵਕਤ ਰਾਜਾ ਵੜਿੰਗ ਨੂੰ ਇੱਥੇ ਆਉਣਾ ਚਾਹੀਦਾ ਸੀਗਾ। ਕੁਰਾਲੀ ਦਾ ਸਿੰਘਪੁਰਾ ਰੋਡ ਦੇਖੀਏ ਤਾਂ ਕੁਰਾਲੀ ਦਾ ਸਿੰਘਪੁਰਾ ਰੋਡ ਨਹੀਂ ਬਣਿਆ। ਜੇਕਰ ਰਾਜਾ ਵੜਿੰਗ ਵੀ ਇਹ ਵੀਡੀਓ ਦੇਖ ਰਹੇ ਨੇ ਤੇ ਉਹਨਾਂ ਨੂੰ ਜੇ ਗਰਾਊਂਡ ਦੇ ਵਿੱਚ ਟੈਂਟ ਲਾ ਕੇ ਰੈਲੀ ਕਰਨ ਦੀ ਲੋੜ ਨਹੀਂ, ਰੋਸ ਰੈਲੀ ਸਿੰਘਪੁਰਾ ਰੋਡ ਤੇ ਕਰੇ ਤਾਂ ਕਿ ਇਹ ਲੋਕਾਂ ਦਾ ਫਾਇਦਾ ਹੋਵੇ ਤੇ ਆਮ ਲੋਕਾਂ ਨੂੰ ਕੁਝ ਸਿੱਖਣ ਨੂੰ ਮਿਲੇ। ਇਹ ਨਹੀਂ ਹੈ ਵੀ ਕਿਤੇ ਗਰਾਊਂਡ ਦੇ ਵਿੱਚ ਇਕੱਠੇ ਕਰਕੇ ਆਪਣਾ ਪ੍ਰਚਾਰ ਕਰੇ ਤੇ ਘਰ ਨੂੰ ਚਲੇ ਗਏ। ਰੋਸ ਰੈਲੀ ਉਹ ਹੋਣੀ ਚਾਹੀਦੀ ਹੈ ਜਿਨ੍ਹਾਂ ਦੇ ਵਿੱਚ ਰੀਅਲ ਵਰਕਰ, ਜੋ ਕਿ ਰੀਅਲ ਲੋਕ ਨੇ, ਉਹ ਲੋਕ ਨਾਲ ਜੁੜਨ ਅਤੇ ਉਹਨਾਂ ਦਾ ਦੁੱਖ ਦਰਦ ਸਮਝਿਆ ਜਾਵੇ। ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।